ਹਲਕਾ ਬੱਸੀ ਪਠਾਣਾ ਦੇ ਅਧੀਨ ਪੈਂਦੇ ਪਿੰਡ ਮੁੱਲਾਂਪੁਰ ਵਿਖੇ ਡੇਰਾ ਬਾਬਾ ਪੁਸ਼ਪਾ ਨੰਦ ਜੀ ਵਿਖੇ ਬ੍ਰਹਮ ਗਿਆਨੀ ਇੱਕ ਸੌ ਅੱਠ ਬਾਬਾ ਪੁਸ਼ਪਾ ਨੰਦ ਜੀ ਅਤੇ ਸੰਤ ਬਾਬਾ ਸਾਧੂ ਰਾਮ ਜੀ ਦੀ ਸਾਲਾਨਾ ਬਰਸੀ ਗੱਦੀ ਨਸ਼ੀਨ ਬਾਬਾ ਬਲਵਿੰਦਰ ਦਾਸ ਅਤੇ ਬਾਬਾ ਸੁਖਵੀਰ ਦਾਸ ਦੀ ਰਹਿਨੁਮਾਈ ਹੇਠ ਮਨਾਈ ਗਈ। ਇਸ ਮੌਕੇ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਮੱਥਾ ਟੇਕਿਆ। ਉੱਥੇ ਹੀ ਸ੍ਰੀ ਅਖੰਡ ਪਾਠ ਦੇ ਭੋਗ ਉਪਰੰਤ ਗੁਰੂ ਘਰ ਦੇ ਰਾਗੀਆਂ ਨੇ ਰਸ ਭਿੰਨਾ ਕੀਰਤਨ ਕਰ, ਢਾਡੀਆਂ ਜਥਿਆਂ ਨੇ ਵਾਰਾਂ ਗਾ ਕੇ ਅਤੇ ਕਥਾਵਾਚਕਾਂ ਨੇ ਗੁਰੂ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਸਮਾਗਮ ਵਿੱਚ ਰਾਜਨੀਤਿਕ, ਧਾਰਮਿਕ, ਸਮਾਜਿਕ ਆਗੂਆਂ ਨੇ ਆਪਣੀ ਹਾਜ਼ਰੀ ਲਵਾਈ ਅਤੇ ਆਈਆਂ ਸ਼ਖਸੀਅਤਾਂ ਨੂੰ ਬਾਬਾ ਬਲਵਿੰਦਰ ਦਾਸ ਜੀ ਵੱਲੋਂ ਸਿਰਪਾਓ ਦੇ ਕੇ ਸਨਮਾਨ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਗੱਦੀ ਨਸ਼ੀਨ ਬਾਬਾ ਬਲਵਿੰਦਰ ਦਾਸ ਨੇ ਦੱਸਿਆ ਹੈ ਕਿ ਪਿੰਡ ਮੁੱਲਾਂਪੁਰ ਵਿਖੇ ਡੇਰਾ ਬਾਬਾ ਪੁਸ਼ਪਾ ਨੰਦ ਜੀ ਵਿਖੇ ਬ੍ਰਹਮ ਗਿਆਨੀ ਇੱਕ ਸੌ ਅੱਠ ਬਾਬਾ ਪੁਸ਼ਪਾ ਨੰਦ ਜੀ ਦੀ ਅਤੇ ਸੰਤ ਬਾਬਾ ਸਾਧੂ ਰਾਮ ਜੀ ਦੀ ਸਾਲਾਨਾ ਬਰਸੀ ਕਰਵਾਈ ਗਈ ਹੈ। ਇਸ ਮੌਕੇ ਤੇ ਸੰਗਤਾਂ ਨੇ ਦੂਰ ਦੁਰਾਡੇ ਤੋਂ ਆ ਕੇ ਇਸ ਗੁਰਮਤਿ ਸਮਾਗਮ ਦੇ ਵਿੱਚ ਹਾਜ਼ਰੀ ਭਰੀ ਹੈ। ਉਥੇ ਹੀ ਸੰਗਤਾਂ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਮੈਡੀਕਲ ਚੈੱਕਅਪ ਕੈਂਪ, ਦੰਦਾਂ ਦੀ ਬਿਮਾਰੀਆਂ ਦਾ ਮੁਫਤ ਜਾਂਚ ਕੈਂਪ ਵੀ ਲਗਾਇਆ ਗਿਆ, ਜਿਸ ਦੇ ਵਿੱਚ ਡਾਕਟਰਾਂ ਦੀ ਟੀਮਾਂ ਨੇ ਮਰੀਜ਼ਾਂ ਦਾ ਮੁਫਤ ਜਾਂਚ ਕੀਤੀ ਅਤੇ ਬਾਅਦ ਵਿੱਚ ਲੋੜਵੰਦਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਸੰਗਤ ਵੱਲੋਂ ਆਪ ਮੁਹਾਰੇ ਹੋ ਕੇ ਸੇਵਾ ਕੀਤੀ ਜਾ ਰਹੀ ਹੈ। ਉੱਥੇ ਹੀ ਬਾਬਾ ਬਲਵਿੰਦਰ ਦਾਸ ਜੀ ਨੇ ਕਿਹਾ ਕਿ ਸਾਨੂੰ ਕੁਰਹਿਤਾਂ ਨੂੰ ਛੱਡ ਕੇ ਗੁਰੂ ਦੇ ਲੜ ਲੱਗਣਾ ਚਾਹੀਦਾ। ਇਸ ਮੌਕੇ ਤੇ ਗੁਰੂ ਦਾ ਲੰਗਰ ਅਤੁੱਟ ਵਰਤਾਇਆ ਗਿਆ।
ਡਿਸਟ੍ਰਿਕਟ fatehgarhsahib ਦੇ ਉਦਾਸੀ ਸੰਪਰਦਾ ਦੇ ਪਾਵਨ ਪਵਿੱਤਰ ਸਥਾਨ ਡੇਰਾ ਬਾਬਾ ਪੁਸ਼ਪਾਨੰਦ ਵਿਖੇ ਬਹੁਤ ਹੀ ਸ਼ਰਧਾ ਤੇ ਸਤਿਕਾਰ ਨਾਲ ਆਏ ਸਾਲ ਦੀ ਤਰ੍ਹਾਂ ਬ੍ਰਹਮ ਗਿਆਨੀ ਤਤਵ ਬਾਬਾ ਪੁਸ਼ਪਾਨੰਦ ਜੀ ਮਹਾਰਾਜ, ਬਾਬਾ ਸਾਧੂ ਰਾਮ ਜੀ ਮਹਾਰਾਜ, ਉਹਨਾਂ ਮਹਾਂਪੁਰਖਾਂ ਦੀ ਬਰਸੀ ਸਾਲਾਨਾ ਜਸ਼ਨ ਸੀ ਜਿਹੜੀ ਉਹ ਬਹੁਤ ਹੀ ਜਾਹੋ ਜਲਾਲ ਦੇ ਨਾਲ ਸ਼ਰਧਾ ਪੂਰਵਕ ਮਨਾਈ ਗਈ ਹੈ। ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਆਰੰਭ ਹੋਏ ਸਨ, ਉੱਥੇ ਭੋਗ ਤੋਂ ਉਪਰੰਤ ਹਰੀ ਜਸ ਗੁਰਬਾਣੀ ਸ਼ਬਦ ਕੀਰਤਨ ਰਾਗੀ ਢਾਡੀ ਮਹਾਂਪੁਰਸ਼ਾਂ ਨੇ ਆਪਣੇ ਪ੍ਰਵਚਨਾਂ ਨਾਲ ਗੁਰੂ ਸ਼ਬਦ ਨਾਲ ਸੰਗਤਾਂ ਨੂੰ ਜੋੜਿਆ ਤੇ ਪਰਸੋਂ ਤੋਂ ਲੈ ਕੇ ਹਜ਼ਾਰਾਂ ਦੀ ਤਾਦਾਦ ਵਿੱਚ ਜਿਹੜੀ ਸੰਗਤ ਹੈ ਦੇਸ਼ਾਂ ਵਿਦੇਸ਼ਾਂ ਤੋਂ ਚੱਲ ਕੇ ਇਸ ਪਾਵਨ ਸਥਾਨ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਹਾਂਪੁਰਖਾਂ ਦੀ ਚਰਨ ਧੂੜੀ ਨੂੰ ਮਸਤਕ ਲਾਉਣ ਵਾਸਤੇ ਆਉਂਦੀ ਹੈ, ਕਿਉਂਕਿ ਇਸ ਸਥਾਨ ਤੋਂ ਬਹੁਤ ਸਾਰੇ ਜਿਹੜੇ ਅੰਮ੍ਰਿਤ ਬਾਣੀ ਦੇ ਪ੍ਰਵਾਹ ਹਨ, ਗੁਰਮਤਿ ਦਾ ਪ੍ਰਚਾਰ ਹੈ ਤੇ ਹੋਰ ਜਿਹੜੀਆਂ ਸੇਵਾਵਾਂ ਹਨ। ਸਮੇਂ-ਸਮੇਂ ਤੇ ਕੋਈ ਵੀ ਦੇਸ਼ ਉੱਤੇ, ਕੌਮ ਉੱਤੇ ਕਿਸੇ ਕਿਸਮ ਦੀ ਸਮੱਸਿਆ ਆਉਂਦੀ ਹੈ ਤਾਂ ਅੱਗੇ ਹੋ ਕੇ ਜਿਹੜਾ ਡੇਰਾ ਬਾਬਾ ਪੁਸ਼ਪਾਨੰਦ ਹੈ ਉਹ ਸੇਵਾਵਾਂ ਲਈ ਅੱਗੇ ਆਉਂਦਾ ਹੈ। ਤੇ ਸਾਡੇ ਨਗਰ ਦੇ ਵਿੱਚ ਇੱਕ ਖੂਬਸੂਰਤੀ ਹੈ ਕਿ ਸਾਡੇ ਨਗਰ ਦੀ ਸੰਗਤ ਹੈ ਜਿਹੜੀ ਉਹ ਜਿਸ ਤਰ੍ਹਾਂ ਇੱਕ ਸੂਤ ਵਿੱਚ ਸਾਰੇ ਮਣਕੇ ਪਰੋਏ ਹੁੰਦੇ ਨੇ, ਇਸ ਤਰ੍ਹਾਂ ਸਾਰਾ ਨਗਰ ਇੱਕ ਜਿਹੜੇ ਮਣਕੇ ਨੇ ਇੱਕ ਸੂਤ ਵਿੱਚ ਪਰੋਏ ਨੇ। ਇੱਥੇ ਕੋਈ ਕਿਸੇ ਕਿਸਮ ਦੀ ਪਾਰਟੀਬਾਜ਼ੀ ਨਹੀਂ ਹੈ। ਇੱਕ ਜੁੱਟ ਹੋ ਕੇ, ਇੱਕ ਸੁਰ ਵਿੱਚ ਹੋ ਕੇ ਜਿਹੜਾ ਸਾਰਾ ਸਮਾਜ ਹੈ ਉਹ ਕਿਸੇ ਵੀ ਵਰਗ ਦਾ ਕੋਈ ਕਾਰਜ ਹੋਵੇ, ਸਮਾਜਿਕ ਹੋਵੇ, ਧਾਰਮਿਕ ਹੋਵੇ ਜਾਂ ਕਿਸੇ ਕਿਸਮ ਦੀ ਕੋਈ ਆਫਤ ਹੋਵੇ ਤੇ ਅੱਗੇ ਹੋ ਕੇ ਸੇਵਾਵਾਂ ਕਰਦਾ ਹੈ। ਇਸ ਡੇਰੇ ਵਿੱਚੋਂ ਬਹੁਤ ਸਾਰੇ ਰਾਗੀ, ਢਾਡੀ, ਪਾਠੀ, ਕਥਾਵਾਚਕ ਅਤੇ ਗੁਰਮਤਿ ਦਾ ਪ੍ਰਚਾਰ ਕਰਨ ਵਾਸਤੇ ਦੇਸ਼ਾਂ ਵਿਦੇਸ਼ਾਂ ਵਿੱਚ ਸਾਡੇ ਜਿਹੜੇ ਬੱਚੇ ਨੇ ਉਹ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਸਾਨੂੰ ਇਸ ਗੱਲ ਦਾ ਮਾਣ ਆ। ਇਸ ਕਰਕੇ ਸਾਡੇ ਮਹਾਂਪੁਰਸ਼ ਇੱਥੇ ਸਮੇਂ-ਸਮੇਂ ਤੇ ਜਿਹੜੀਆਂ ਸੇਵਾਵਾਂ ਕਰਦੇ ਨੇ, ਸਾਰੇ ਨਗਰ ਦਾ ਸਹਿਯੋਗ, ਨਗਰ ਪੰਚਾਇਤ ਦਾ ਸਹਿਯੋਗ, ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦਾ ਸਹਿਯੋਗ।
ਤੇ ਇਹ ਹਮੇਸ਼ਾ ਇਹ ਬਣਿਆ ਰਹਿੰਦਾ ਵਾ। ਅੱਜ ਬਹੁਤ ਸਾਰੇ ਸਾਡੇ ਮਹਾਂਪੁਰਸ਼ ਉਦਾਸੀ ਭੇਖ ਦੇ ਸਾਰੇ ਖੜ ਦਰਸ਼ਨ ਸਾਧੂ ਸਮਾਜ ਅੰਮ੍ਰਿਤਸਰ ਤੋਂ ਡੇਰਾ ਬੇਰੀ ਵਾਲਾ ਅਖਾੜਾ ਮਹੰਤ ਪ੍ਰਤਾਪ ਦਾਸ ਜੀ, ਬਾਬਾ ਸਰਬਜੀਤ ਸਿੰਘ ਜੀ ਭੱਲਾ ਅਤੇ ਹੋਰ ਬਾਬਾ ਸਿਕੰਦਰ ਦਾਸ ਜੀ ਮਹਾਰਾਜ ਬੱਸੀ ਪਠਾਣਾ ਤੋਂ ਅਤੇ ਹੋਰ ਬਹੁਤ ਦੂਰ ਦੂਰ ਤੋਂ ਅਖਾੜੇ ਦੁਆਲੇ ਦੇ ਮਹਾਂਪੁਰਸ਼ਾਂ ਨੇ ਆ ਕੇ ਦਰਸ਼ਨ ਦਿੱਤੇ ਨੇ। ਸੰਗਤਾਂ ਨੇ ਗੁਰੂ ਦੇ ਸ਼ਬਦ ਨੂੰ ਆਪਣੀ ਝੋਲੀ ਵਿੱਚ ਪਾ ਕੇ ਪ੍ਰਸ਼ਾਦ ਰੂਪ ਲੈ ਕੇ ਬੜਾ ਆਨੰਦ ਮਹਿਸੂਸ ਕੀਤਾ ਹੈ। ਮੈਂ ਆਪਣੇ ਵੱਲੋਂ, ਆਪਣੇ ਨਗਰ ਵੱਲੋਂ, ਨਗਰ ਪੰਚਾਇਤ ਵੱਲੋਂ, ਮਹਾਂਪੁਰਖਾਂ ਵੱਲੋਂ, ਸੰਗਤਾਂ ਵੱਲੋਂ ਆਏ ਹੋਏ ਮਹਾਂਪੁਰਖਾਂ ਦਾ ਬਾਹਰੋਂ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਦਾ, ਸੇਵਾਵਾਂ ਜਿਹੜੀਆਂ ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ, ਬੱਚੇ ਨੇ, ਮੈਂ ਵੇਖ ਰਿਹਾ ਕਿ ਕਿੰਨੀਆਂ ਸਟਾਲਾਂ ਲੱਗੀਆਂ ਹੋਈਆਂ ਨੇ। ਗੋਲ ਗੱਪੇ ਕਿਹਾ, ਟਿੱਕੀਆਂ ਕਿਹਾ, ਲੱਸੀ ਕਿਹਾ, ਤਰ੍ਹਾਂ ਤਰ੍ਹਾਂ ਦੇ ਪਦਾਰਥ ਇਹ ਸੰਗਤਾਂ ਵਰਤਾ ਰਹੀਆਂ ਨੇ। ਇਹ ਸ਼ਰਧਾ ਦਾ ਪ੍ਰਤੀਕ ਹੈ, ਇਹ ਸ਼ਰਧਾ ਦਾ ਕੋਈ ਵਜੂਦ ਨਹੀਂ ਹੁੰਦਾ। ਇਸ ਕਰਕੇ ਇਹ ਜਿਹੜੀਆਂ ਸੇਵਾਵਾਂ ਜਿਨ੍ਹਾਂ ਜਿਨ੍ਹਾਂ ਨੇ ਜਿਸ ਜਿਸ ਭਾਵਨਾ ਕਰਕੇ ਉਹ ਸੇਵਾਵਾਂ ਕੀਤੀਆਂ, ਮਹਾਰਾਜ ਸਭ ਦੀਆਂ ਮਨੋਕਾਮਨਾਵਾਂ ਪੂਰਨ ਕਰਨ। ਨਾਮ ਸੇਵਾ ਸਿਮਰਨ ਕਰਿਆ ਕਰੋ। ਉਸ ਪਰਮਾਤਮਾ ਦੇ ਸ਼ਬਦ ਦਾ ਹਮੇਸ਼ਾ ਹਿਰਦੇ ਵਿੱਚ ਜਿਹੜਾ ਨਿਰੰਤਰ ਜਾਪ ਹੈ ਉਹ ਤੁਹਾਡੇ ਵੱਜਦਾ ਰਹੇ, ਕਿਉਂਕਿ ਸਮਾਂ ਬੜਾ ਮਾੜਾ ਚੱਲ ਰਿਹਾ। ਗੁਰਮਤਿ ਨਾਲ ਜੁੜੋ, ਬਾਣੀ ਬਾਣੇ ਦੇ ਧਾਰਨੀ ਬਣੋ, ਸਤਿਪੁਰਸ਼ਾਂ ਦੀ ਗੁਰਮੁਖਾਂ ਦੀ ਸੰਗਤ ਕਰੋ, ਅਰਦਾਸ ਕਰਿਆ ਕਰੋ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ। ਇਹੋ ਜਿਹੇ ਮਹਾਂਪੁਰਖਾਂ ਦੀ ਸੰਗਤ ਹੋਵੇ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਨਗਰ ਧਮੋੜ ਤੋਂ, ਕਿਉਂਕਿ ਸਾਨੂੰ ਸੇਵਾਵਾਂ ਮਿਲੀਆਂ ਨੇ। ਇਹ ਡੇਰਾ ਬਾਬਾ ਜੀਤਾਨੰਦ, ਜਿੱਥੇ ਕਿ ਸਾਡੇ ਸਿਰ ਤੇ ਜ਼ਿੰਮੇਵਾਰੀ ਦੇ ਕੇ ਉਸ ਪਾਵਨ ਸਥਾਨ ਦੀ, ਉਸ ਨਗਰ ਦੀ ਸਾਨੂੰ ਉਹ ਭਗਵਾਨ ਨੇ ਨਗਰ ਨੇ ਝੋਲੀ ਵਿੱਚ ਪਾਈ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਭਗਵਾਨ ਕਿਰਪਾ ਕਰਨ, ਮਹਾਂਪੁਰਖ ਕਿਰਪਾ ਕਰਨ, ਅਸੀਂ ਇਸੇ ਤਰ੍ਹਾਂ ਉਹ ਵੀ ਸੇਵਾਵਾਂ ਅੱਗੇ ਲੈ ਕੇ ਜਾਈਏ ਤਾਂ ਕਿ ਉਸ ਡੇਰੇ ਨੂੰ, ਉਸ ਨਗਰ ਨੂੰ, ਇਲਾਕੇ ਨੂੰ ਅਸੀਂ ਆਪਣੀਆਂ ਜਿਹੜੀਆਂ ਸਾਡਾ ਬਣਦਾ ਰੋਲ ਆ ਉਸ ਨੂੰ ਅਦਾ ਕਰ ਸਕੀਏ। ਅਸੀਂ ਧਮੋੜ ਦੀ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਡੇਰਾ ਬਾਬਾ ਪੁਸ਼ਪਾਨੰਦ ਜੀ ਦਾ ਸਾਲਾਨਾ ਸਮਾਗਮ ਹੈ ਜਿਹੜਾ ਉਹ ਇੱਥੇ ਹੋ ਰਿਹਾ ਡੇਰੇ ਤੇ। ਮੈਂ ਸਮਝਦਾ ਵੀ ਜਿਸ ਹਿਸਾਬ ਨਾਲ ਬਾਬਾ ਬਲਿੰਦਰ ਦਾਸ ਜੀ ਨੇ ਇਸ ਸੰਪਰਦਾ ਨੂੰ ਅੱਗੇ ਤੋਰਿਆ, ਬਹੁਤ ਵੱਡੇ ਗੁਣੀ ਗਿਆਨੀ ਨੇ ਔਰ ਬਾਬਾ ਜੀ ਦੀ ਜਿਹੜੀ ਪਰੰਪਰਾ ਉਹਨੂੰ ਨਿਰੰਤਰ ਇਹਨਾਂ ਨੇ ਜਾਰੀ ਰੱਖਿਆ ਹੋਇਆ। ਆਏ ਦਿਨ ਇਹ ਕੋਈ ਨਾ ਕੋਈ ਸਮਾਗਮ, ਧਰਮ ਦਾ ਪ੍ਰਚਾਰ, ਡੇਰੇ ਦੀ ਵੱਧ ਚੜ੍ਹਦੀ ਕਲਾ ਵਾਸਤੇ ਹਮੇਸ਼ਾ ਇਹ ਤਤਪਰ ਰਹਿੰਦੇ ਆ, ਕੌਮ ਦੀ ਚੜ੍ਹਦੀ ਕਲਾ ਲਈ ਤਤਪਰ ਰਹਿੰਦੇ ਨੇ। ਮੈਂ ਆਪਣੇ ਵੱਲੋਂ ਬਾਬਾ ਬਲਿੰਦਰ ਦਾਸ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਇਲਾਕੇ ਨੂੰ ਬਹੁਤ ਵੱਡੀ ਇੱਕ, ਮੈਂ ਸਮਝਦਾ ਵੀ ਜਿਹੜੀ ਇਹ ਚੀਜ਼ ਦਿੱਤੀ ਹੈ, ਇਹ ਨਾਮਿਸਾਲ ਹੈ, ਕਿਉਂਕਿ ਹਰ ਸੱਜਣ ਹੈ ਜਿਹੜਾ ਦੁਨਿਆਵੀ ਤੌਰ 'ਤੇ ਧਰਮ ਨਾਲ ਜੁੜਿਆ ਹੋਇਆ। ਧਰਮ ਨਾਲ ਜੁੜਨ ਕਰਕੇ ਹੀ ਕੋਈ ਗਲਤ ਕੰਮ, ਕੋਈ ਕਿਸੇ, ਚਾਹੇ ਉਹ ਨਸ਼ੇ ਦੀ ਚੀਜ਼ ਹੈ, ਚਾਹੇ ਕੋਈ ਹੋਰ ਚੀਜ਼ ਹੈ, ਉਹਦੇ ਵਿੱਚ ਨਹੀਂ ਪੈਂਦਾ। ਇਹ ਸਾਰੀ ਦੁਨੀਆ ਨੂੰ ਉਪਦੇਸ਼ ਹੈ ਜਿਹੜਾ ਉਹ ਵਧੀਆ ਦਿੰਦੇ ਆ। ਮੈਂ ਆਪਣੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।